ਲੱਗਿਆ ਪਿਆ ਹੈ।
ਅੱਜ ਨਵੇਂ ਮੁੰਡਿਆਂ ਨੇ ਸਿਰਾ ਲਾਉਣ ਵਾਲੀ ਗੱਲ ਕੀਤੀ ਹੈ। ਉਧਰ ਪਿੰਦਰ ਕਾਲਖਵੀਰ ਜਾਣਕਾਰੀ ਦੇ ਰਿਹਾ ਹੈ ਵੀ 4 ਫਰਵਰੀ ਨੂੰ ਰਾਏਕੋਟ ਦੇ ਵਿੱਚ ਵੀ ਵੱਡਾ ਕਬੱਡੀ ਕੱਪ ਹੋਣਾ ਹੈ ਔਰ ਉਹਦੇ ਲਈ ਵੀ Punjab ਕਬੱਡੀ ਅਕੈਡਮੀ ਐਸੋਸੀਏਸ਼ਨ ਦੀਆਂ ਟੀਮਾਂ ਜਿਹੜੀਆਂ ਮੇਰੇ ਵੀਰੋ ਭਾਗ ਲੈ ਰਹੀਆਂ ਨੇ। 4 ਮੇਰੇ ਵੀਰੋ ਫਰਵਰੀ ਦਾ ਕਬੱਡੀ ਕੱਪ ਜਿਹੜਾ ਹੈ ਉਹ ਮੇਰੇ ਪੰਜਾਬੀ ਵੀਰੋ, ਬਹੁਤ ਸਮਾਂ ਹੋ ਗਿਆ ਹੈ, ਪਰ ਇਹਨਾਂ ਦੇ ਕਾਰਨਾਮੇ ਇਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਪਾਈਆਂ ਹੋਈਆਂ, ਜਿਵੇਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਖੁੱਤੀਆਂ, ਤੇ ਉਹ ਅੱਜ ਵੀ ਮੇਰੇ ਵੀਰੋ ਇਹਨਾਂ ਨੂੰ ਸਤਿਕਾਰ ਦਵਾ ਰਹੀਆਂ ਨੇ। ਲੈ ਵੀ ਏਕਮਾ ਜੀ ਆਇਆਂ ਨੂੰ ਆਖ ਰਿਹਾ ਹੈ, ਗੁਰਵੀਰ ਸਿੰਘ ਗੋਪੀ ਫਰੰਦੀਪੁਰੀਆ ਆਇਆ ਹੈ, ਹਰਜਿੰਦਰ ਸਿੰਘ ਕਾਲਾ ਗਾਜੀਆਣਾ ਆਇਆ ਹੈ। ਅੱਜ ਦੇ ਕਬੱਡੀ ਕੱਪ ਦੇ ਵਾਲੇ ਕੱਪ ਦੀਆਂ ਤੇ ਗਾਜੀਆਣੇ ਕਾਲੇ ਦਾ ਨਾਂ ਆਉਂਦਾ, ਦੋ ਵਾਰ ਦਾ ਬੈਸਟ ਬਾਈ ਕਾਲੇ। ਛੋਟਾ ਜਿਹਾ ਪਿੰਡ, ਛੋਟਾ ਜਿਹਾ ਪਰਿਵਾਰ ਤੇ ਸੱਚੇ ਪਾਤਸ਼ਾਹ ਦੀ ਕਿੱਡੀ ਬਖਸ਼ਿਸ਼ ਹੋਈ। ਬਹੁਤ ਸਾਰੇ ਪਲੇਅਰਾਂ ਦਾ ਇਹ ਸੁਪਨਾ ਹੈ ਵੀ ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਪਰ ਉਹਨਾਂ ਪਲੇਅਰਾਂ ਦਾ ਇਹ ਸੁਪਨਾ ਮੇਰੇ ਵੀਰੋ, ਬੇਸ਼ੱਕ ਉਹਨਾਂ ਨੇ ਤਕੜੀ ਕਬੱਡੀ ਖੇਡੀ ਹੈ, ਉਹ ਅਧੂਰਾ ਰਹਿ ਗਿਆ। ਪਰ ਗਾਜੀਆਣੇ ਕਾਲੇ ਨੂੰ, ਹਰਜੀਤ ਬਰਾੜ ਨੂੰ ਮਾਣ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਪੰਜਾਬੀ ਵੀਰੋ। ਤੇ ਇਧਰ ਗੁਰਵੀਰ ਸਿੰਘ ਗੋਪੀ, ਗੋਪੀ ਫਰੰਦੀਪੁਰੀਆ, ਸਰਦਾਰ ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ, ਸਾਡੀ ਖੇਡ ਕਬੱਡੀ ਦਾ ਹਿਮਾਲਿਆ ਪਰਬਤ, ਜਿਹੜਾ ਮੇਰੇ ਵੀਰੋ ਪਿਛਲੇ 17-18 ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਰਿਹਾ ਹੈ ਤੇ ਅੱਜ ਵੀ ਨਵੇਂ ਮੁੰਡੇ ਤਿਆਰ ਕਰ ਰਿਹਾ ਹੈ। ਤੇ ਇਹ ਘੋੜਿਆਂ ਦਾ ਵੀ ਸ਼ੌਕੀ ਹੈ। ਇਹਦੇ ਕਹਿੰਦੇ ਵਛੇਰੇ ਦੀਆਂ ਗੱਲਾਂ ਜਿਹੜੇ ਘੋੜਿਆਂ ਵਾਲੇ ਨਾ ਉਹ ਕਰਦੇ ਆ ਵੀ ਗੋਪੀ ਵਛੇਰਾ ਲੈ ਕੇ ਆਇਆ ਤਾਮਿਲਨਾਡੂ ਤੋਂ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਗੱਲਾਂ ਵੱਖਰੀਆਂ ਕਰ ਜੂਗਾ। ਸੋ ਗੋਪੀ, ਸਤਿਕਾਰ ਹੈ ਤੁਹਾਡੀ ਖੇਡੀ ਹੋਈ ਕਬੱਡੀ। ਕੋਈ ਨਾ ਕਰਦੇ ਫਿਰ ਮਾਈਕ ਉਧਰਲੇ ਪਾਸੇ ਵੀ ਇੱਕ ਅਮਰੀਕ ਖੋਸੇ ਕੋਟ ਦੇ ਕੋਲ, ਤੇ ਆਪਾਂ ਕਰੀਏ ਗੱਲ ਪਹਿਲੇ ਸੈਮੀਫਾਈਨਲ ਮੈਚ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਇਹ ਲੋਕਾਂ ਦਾ ਪਿਆਰ ਆ ਬਾਈ ਯਾਰ, ਸਹੀ ਆ।
ਤਾੜੀ ਮਾਰ ਦੇਣੀ ਓਏ।
ਮੈਂ ਦੇ ਦਿੰਦਾ ਜੀ। ਮਾਤਾ ਆਉਣਾ ਇੱਕ ਮਿੰਟ। ਬਹੁਤ ਸਤਿਕਾਰ ਕੀਤਾ ਜਾ ਰਿਹਾ ਕਬੱਡੀ ਦੇ ਮਹਾਰਥੀਆਂ ਦਾ। ਸਵਰਨੇ ਰਾਊਕੇ ਹੋਣੀਂ, ਮਨਦੀਪ ਧਾਮੀ ਹੋਣੀਂ, ਇਹਨਾਂ ਦੀ ਸਮੁੱਚੀ।
ਬਾਈ ਗੋਪੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਦੇ ਮੇਲੇ ਤੇ ਕਰਨ ਨਿਹਾਲ ਸਿੰਘ ਵਾਲੇ ਦਾ ਬਾਬੇ ਧਾਮੀ ਦੇ ਪੁੱਤਰ ਦਾ ਮਾਨ ਸਨਮਾਨ ਬੁੱਲਟ ਮੋਟਰਸਾਈਕਲ ਨਾਲ ਕੀਤਾ ਜਾਣਾ ਹੈ। ਸਾਡਾ ਕਾਲਾ ਕੈਨੇਡਾ ਹੈਪੀ ਕੁਵੈਤ, ਕਾਲਾ ਗਾਜੀਆਣਾ। ਔਰ ਫਰੰਦੀਪੁਰੀਆ ਗੋਪੀ, ਗਾਜਰੀਆ ਕਾਲਾ, ਇੱਕ ਮਹਿਤਾਬਪੁਰੀਆ।
ਅੜਿਆ ਪੁਰਾਣੇ ਪੁਰਾਣੇ ਹੁੰਦੇ ਆ ਮੇਰੇ ਮਿੱਤਰੋ।
ਸਿਰੇ ਦਾ ਮੈਚ ਹੈ।
ਦਾ ਇਕੱਠ ਹੈ। ਇੱਕ ਪਾਸੇ ਕਹਿੰਦੇ ਕੋਂਕੇ ਵਾਲਾ ਜੱਸਾ ਲੱਗਾ ਹੈ। ਕਹਿੰਦੇ ਚੱਕ ਰਾਮ ਸਿੰਘ ਵਾਲਾ ਪਿੰਡ ਹੈ ਕੁਲਦੀਪ ਦਾ, ਨਾਲ ਬੱਬੂ ਲੱਗਾ ਹੋਇਆ ਆ ਜਾਪਾ ਖਡੂਰ ਸਾਹਿਬ ਦੀ ਧਰਤੀ ਦਾ।
ਰੇਡ ਪੈ ਗਈ ਵੀਰ ਆ ਫਿਰ। ਸਵਾਦ ਕਬੱਡੀ ਦਾ, ਉਹ ਸਵਾਦ ਕਬੱਡੀ ਦਾ। ਅੱਜ ਕਹਿੰਦੇ ਨਿਹਾਲ ਸਿੰਘ ਵਾਲਾ ਦੀ ਧਰਤੀ ਆ, ਵੀਰ ਗੁਰਪ੍ਰੀਤ ਬਾਰੇ ਵਾਲੀ ਦੀ ਯਾਦ ਹੈ। ਪਰ ਆਹ ਕਬੱਡੀ, ਆਹ ਕਬੱਡੀ ਐਨ ਕਹਿੰਦੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਮੁੰਡਾ ਕੌਣ, ਕਹਿੰਦੇ ਕੋ ਪਾਣੀ ਦੇ ਵਿੱਚ, ਪਰ ਇਹ ਸਵਾਦ ਵਾਲਾ ਹੈ। ਤੇ ਦੂਜੇ ਪਾਸੇ ਐਨ ਕਹਿੰਦੇ ਬੁੱਕਣ ਵਾਲੀ ਆ ਅਰਸ਼।
ਜੋ ਸਨਮਾਨ ਦੇ ਵਿੱਚ ਖੇਡ ਕਬੱਡੀ ਦਾ ਹਿਮਾਲਿਆ ਪਰਬਤ ਫਰੰਦੀਪੁਰੀਆ ਗੋਪੀ ਤੇ ਉਹਦਾ ਚੇਲਾ Ekam fatahpuria ਹੋਵੇਗਾ। ਲਿਆਓ ਜੀ ਬੁਲਟ ਇਧਰਲੇ ਬੰਨੇ ਕੈਮਰੇ ਦੇ ਸਾਹਮਣੇ। ਇਹ ਬੁਲਟ ਕਾਲਾ ਕੈਨੇਡਾ ਵਾ ਗਾਜੇ ਕਾਲੇ ਦਾ ਵੀ ਬਹੁਤ ਵੱਡਾ ਰੋਲ ਇਸ ਬੁਲਟ ਮੋਟਰਸਾਈਕਲ ਦੇ ਵਿੱਚ ਹੈ। ਮੈਂ ਕਾਲੇ ਕੈਨੇਡਾ ਦਾ, ਹੈਪੀ ਕੁਵੈਤ ਦਾ, ਕਾਲੇ ਗਾਜਣੀ ਦਾ, ਨਾਲ ਵਿੱਕੀ ਛੰਨਾ ਬਤਰਾ ਜੀ, ਮੇਰੀ ਬੇਨਤੀ ਤੁਸੀਂ ਵੀ ਗਰਾਊਂਡ ਦੇ ਵਿੱਚ ਆਓ ਜਲਦੀ ਨਾਲ। ਹੈਪੀ ਟੈਲੀਕਾਮ ਵਾਲਾ ਜੀ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਉਹ ਜਲਦੀ ਮੈਦਾਨ ਦੇ ਵਿੱਚ ਆ ਜਾਣ। ਨਾਲ ਸਾਡੇ ਵੀਰ ਗਟਰਾ ਪ੍ਰਧਾਨ ਜੀ, ਪਲੀਜ਼ ਉਹ ਵੀ ਆ ਜਾਣ ਕਿਰਪਾ ਕਰਕੇ ਜਲਦੀ ਦੇ ਨਾਲ। ਜੌਲੀ ਪ੍ਰਧਾਨ ਜੀ ਉਹ ਵੀ ਇਸ ਮਾਨ ਸਨਮਾਨ ਦੇ ਸ਼ਾਮਲ ਹੋਣਗੇ, ਆਪਾਂ ਜਲਦੀ ਨਾਲ ਮਾਨ ਸਨਮਾਨ ਕਰਾਂਗੇ। ਇਹ ਬਹੁਤ ਵੱਡੇ ਆ, ਇਸੇ ਨਗਰ ਲਈ, ਆਪਣੇ ਪਿੰਡ ਲਈ ਖੇਡ ਰਿਹਾ ਹੈ ਤੇ ਘਾਲੀ ਇੱਕ ਦਿਲਦਾਰ ਬੰਦਾ ਹੈ। ਮੈਂ ਬਰੀ ਵਾਲੀ ਪਿੰਦੇ ਨੂੰ ਅੱਜ ਮਿਲਿਆ ਰੈਂਪੇ ਹਰਾਜ ਦੇ ਘਰ, ਤੇ ਉਹਨੇ ਪਿਛਲੇ ਦਿਨੀ ਦੰਦੇੜ ਸਾਹਿਬ ਵਿੱਚੋਂ ਇੱਕ ਮੋਟਰਸਾਈਕਲ ਜਿੱਤਿਆ ਤੇ ਪਿੰਦਾ ਉਹ ਸਾਰੇ ਮੈਚ ਦੇਖ ਰਿਹਾ ਸੀਗਾ, ਤੇ ਜਦੋਂ ਇਹ ਖੇਡਦਾ ਫਿਰ ਘਾਲੀ ਵੀ ਸਾਰੇ ਮੈਚ ਵੇਖਦਾ ਹੈ। ਇੱਕ ਬਹੁਤ ਵੱਡੀ ਆਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੁੰਡਾ ਮਿਹਨਤ ਕਰੇਗਾ ਤੇ ਆਪਣੀ ਮਿਹਨਤ ਦੇ ਬਲਬੂਤੇ ਤੇ ਆ ਪਿੰਡਾਂ ਦਾ, ਇਲਾਕੇ ਦਾ ਨਾਮ ਕਬੱਡੀ ਦੀ ਪੂਰੀ ਦੁਨੀਆ ਵਿੱਚ ਰੋਸ਼ਨ ਕਰੇਗਾ, ਕਿਉਂਕਿ ਮਾਪਿਆਂ ਨੂੰ ਆਪਣੇ ਪੁੱਤਰਾਂ ਤੋਂ ਬੜੀਆਂ ਉਮੀਦਾਂ, ਬੜੀਆਂ ਆਸਾਂ ਹੁੰਦੀਆਂ ਨੇ। ਇਹ ਏਕਮਾ ਜਾਂ ਤਾਂ ਤੂੰ ਬਹਿਣਾ ਹੈ ਬੁਲਟ ਦੇ ਉੱਪਰ ਜਾਂ ਫਰੰਦੀਪੁਰੀ ਨੇ ਬਹਿਣਾ, ਜੇ ਦੋਵੇਂ ਬਹਿਣ ਜੋ ਤਾਂ ਫਿਰ ਬਾਹਲੀ ਵਧੀਆ ਗੱਲ ਹੈ। ਲੈ ਵੀ ਏਕਮਾ ਹੈ, ਜਿਉਂਦਾ ਰਹਿ।
ਹਾਂਜੀ ਵੀਰੇ, ਸਾਹਮਣੇ ਦੇਖਿਓ ਸਾਰੇ ਜਣੇ।
ਇਹ ਮਾਨ ਸਨਮਾਨ ਜਿਹੜਾ ਅੱਜ ਦੇ ਮੇਲੇ ਤੇ ਮੈਂ ਸਤਿਕਾਰ ਕਰਾਂ ਕਾਲਾ ਕੈਨੇਡਾ ਜੀ ਦਾ, ਹੈਪੀ ਕੁਵੈਤ ਤੇ ਕਾਲਾ ਗਾਜਣੀਆਂ, ਨਾਲ ਸਾਡੇ ਵੀਰ ਨੇ ਹੈਪੀ ਛੰਨਾ, ਹੈਪੀ ਟੈਲੀਕਾਮ ਵਾਲਾ ਜੀ ਸਾਡੇ ਸਤਿਕਾਰਯੋਗ, ਇਹ ਉਹਨਾਂ ਵੱਲੋਂ ਦੀਆਂ।